ਸਿਕਲ ਦੋਸਤੋ ਮੈਂ ਤੁਹਾਡਾ ਆਪਣਾ ਭਗਵੰਤ ਮਾਨ ਇੱਕ ਵਾਰੀ ਫੇਰ ਤੁਹਾਡੇ ਨਾਲ ਫੇਸਬੁੱਕ ਤੇ ਰੂਬਰੂ ਤੇ ਫੇਸਬੁੱਕ ਤੇ ਇਸ ਰੂਬਰੂ ਦੇ ਵਿੱਚ ਆਪਾਂ ਬਹੁਤ ਸਾਰੇ ਟਾਪਿਕ ਡਿਸਕਸ ਕਰਦੇ ਰਹਿੰਦੇ ਹਾਂ ਜੋ ਵੀ ਕਰੰਟ ਇਸ਼ੂਸ ਹੁੰਦੇ ਨੇ ਅਸੀਂ ਆਪਣਾ ਨਿੱਜੀ ਜਾਂ ਆਪਣੀ ਪਾਰਟੀ ਦਾ opinion ਜਿਹੜਾ ਹੈ ਉਹ ਤੁਹਾਡੇ ਸਾਹਮਣੇ ਰੱਖਦੇ ਹਾਂ ਤੇ ਪੂਰੀ ਦੁਨੀਆ ਦੇ ਵਿੱਚ ਤੁਸੀਂ ਬੈਠੇ ਆਪਣੇ ਸੁਜੈਸ਼ਨਸ ਤੇ ਆਪਣੇ ਸੁਝਾਅ ਵੀ ਤੁਸੀਂ ਭੇਜਦੇ ਰਹਿੰਦੇ ਹੋ ਕਮੈਂਟਾਂ ਰਾਹੀਂ ਜਿਹਦੇ ਨਾਲ ਇੱਕ ਡੈਮੋਕਰੈਟਿਕ ਤਰੀਕੇ ਨਾਲ ਇੱਕ ਜਿਹੜਾ ਪੁਆਇੰਟ ਬਣਦਾ ਇੱਕ ਵਿਚਾਰ ਬਣਦਾ ਕਿ ਹਾਂ ਆਪਾਂ ਇਸ ਤਰੀਕੇ ਨੂੰ ਇਸ ਮਸਲੇ ਨੂੰ ਇਸ ਤਰ੍ਹਾਂ ਸੁਝਾਇਆ ਜਾ ਸਕਦਾ ਕਿਉਂਕਿ ਜਦੋਂ ਵੀ ਕਿਸੇ ਪਰਿਵਾਰ ਦੇ ਵਿੱਚ ਵੀ ਕੋਈ ਝਗੜਾ ਹੁੰਦਾ ਕੋਈ ਮਸਲਾ ਹੁੰਦਾ ਤਾਂ ਆਪਾਂ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਬਹਿ ਕੇ ਆਪਾਂ ਨੂੰ ਸੁਝਾਉਣੇ ਪੈਂਦੇ ਨੇ ਸੋ اسی ਤਰ੍ਹਾਂ ਜੀ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਸੰਕਟ ਆਉਂਦਾ ਤਾਂ ਇਹ ਬਹੁਤ ਵਧੀਆ ਜ਼ਰੀਆ ਇੱਕ ਲਾਈਵ ਸੋਸ਼ਲ ਮੀਡੀਆ ਤੇ ਤਾਂ ਕਿ ਸਾਰਿਆਂ ਦਾ opinion ਜਿਹੜਾ ਉਹ ਮਿਕਸ ਹੋ ਜੇ ਉਹ ਉਹ ਉਹਦੇ ਵਿਚਾਰ ਕੀਤਾ ਜਾਵੇ ਤਾਂ ਕਿ ਇੱਕ ਵਿਚਾਰ ਜਿਹੜਾ ਸਾਂਝਾ ਕਾਮਨ ਬੀਨ ਮੋ ਪੁਆਇੰਟ ਇਹਦਾ ਬਣ ਸਕੇ ਜਿਸ ਮੁੱਦੇ ਤੇ ਮੈਂ ਅੱਜ ਗੱਲ ਕਰਨੀ ਹੈ ਬੜਾ ਗੰਭੀਰ ਮੁੱਛਾ ਜਿਹੜਾ ਮੁੱਦਾ ਹੈ ਬੜਾ ਗੰਭੀਰ ਵਿਸ਼ਾ ਜਿਹਨੂੰ ਹੁਣ ਤੱਕ ਰਾਜਨੀਤਿਕ ਲੋਕ ਵੋਟਾਂ ਵਾਸਤੇ ਬੰਦੇ ਆਏ ਨੇ ਰਾਜਨੀਤਿਕ ਰੋਟੀਆਂ ਸੇਕਦੇ ਰਹੇ ਨੇ ਰਾਜਨੀਤਿਕ ਲੋਕ ਕੌਣ ਦੋ ਹੀ ਪਾਰਟੀਆਂ ਸੀ ਕਾਂਗਰਸ ਤੇ ਕਾਲੀ ਮੈਂ ਐਸਵਾਈਐਲ ਦੀ ਗੱਲ ਕਰਦੇ ਆਂ ਸਤਲੁਜ ਯਮਨਾ ਲਿੰਕ ਨਹਿਰ ਦੋਸਤੋ ਮੈਂ ਥੋੜੀ ਜੀ ਹਿਸਟਰੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਹੈ ਸ਼ਾਇਦ ਕਈਆਂ ਨੂੰ ਨਾ ਪਤਾ ਹੋਵੇ ਕਿ ਹਿਸਟਰੀ ਕੀ ਹੈ ਐਸਵਾਈਐਲ ਦੀ ਅਸਲ ਦੇ ਵਿੱਚ ਇਹ ਮੁੱਦਾ ਸ਼ੁਰੂ ਹੋਇਆ 1978 ਦੇ ਵਿੱਚ ਜਦੋਂ ਐਸਵਾਈਐਲ ਦੇ ਸਰਵੇ ਦੀ ਇਜਾਜ਼ਤ ਮੰਗੀ ਗਈ ਕਿ ਸਰਵੇ ਕਰਨਾ ਕਿ ਇਹ ਜਿਹੜੀ ਐਸਵਾਈਐਲ ਹੈ ਕਿੱਥੋਂ ਦੀ ਨਿਕਲ ਸਕਦੀ ਹੈ ਨਹਿਰ ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ ਤੇ ਹਰਿਆਣਾ ਦੇ ਮੁੱਖ ਮੰਤਰੀ ਚੌਧਰੀ ਦੇਵੀ ਗਾਲ ਸੀ ਦੋਸਤੋ ਵਿਧਾਨ ਸਭਾ ਦੇ ਵਿੱਚ ਹਰਿਆਣਾ ਵਿਧਾਨ ਸਭਾ ਦੇ ਵਿੱਚ ਰਿਕਾਰਡ ਤੇ ਪਿਆ ਕਿਉਂਕਿ ਜੋ ਵੀ ਅਸੀਂ ਪਾਰਲੀਮੈਂਟ 'ਚ ਬੋਲਦੇ ਆ ਜਾਂ ਵਿਧਾਨ ਸਭਾ 'ਚ ਬੋਲਦੇ ਆ ਉਹਨੂੰ ਰਿਕਾਰਡ ਤੇ ਲੈ ਲੈ ਜਾਂਦਾ ਉਹ ਹਮੇਸ਼ਾ ਲਈ ਰਿਕਾਰਡ ਤੇ ਰਹਿੰਦੀਆਂ ਚੀਜ਼ਾਂ ਜੇ ਕੋਈ ਹਿਸਟਰੀ ਦੇ ਵਿੱਚ ਕੱਢਣੀ ਆ ਹੋਣ ਤਾਂ 1900 ਲਗਭਗ 1927 ਤੋਂ ਲੈ ਕੇ ਪਾਰਲੀਮੈਂਟ ਦਾ ਸਾਰਾ ਰਿਕਾਰਡ ਪਿਆ ਹੈ ਕਿ ਕਿਹਨੇ ਕੀ ਬੋਲਿਆ ਇਵਨ ਹਾਕ ਹੈ ਹੂ ਹੈ ਇਹ ਵੀ ਰਿਕਾਰਡ ਤੇ ਜਾਂਦਾ ਹੈ ਹੁਣ ਅੱਜ ਕੱਲ ਤਾਂ ਵੀਡੀਓ ਵੀ ਨਾਲ ਜਾਣ ਲੱਗਿਆ ਹਰਿਆਣਾ ਵਿਧਾਨ ਸਭਾ ਦੇ ਵਿੱਚ ਦੇਵੀ ਲਾਲ ਜੀ ਦਾ ਇੱਕ ਰਿਕਾਰਡ ਤੇ ਬਿਆਨ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਕੰਮ ਭਜਨ ਲਾਲ ਤੇ ਬਾਂਸੀ ਲਾਲ ਨਹੀਂ ਕਰ ਸਕੇ ਮੈਂ ਆਪਣੇ ਪਿਆਰੇ ਮਿੱਤਰ ਮੇਰੇ ਪਿਆਰੇ ਦੋਸਤ ਪ੍ਰਕਾਸ਼ ਸਿੰਘ ਬਾਦਲ ਤੋਂ ਕਰਵਾ ਲਿਆ ਐਸਵਾਈਐਲ ਦਾ ਸਰਵੇ ਕਰਨ ਦਾ ਜਿਹੜਾ ਮੁੱਦਾ ਸੀ ਉਹਨੂੰ ਮੈਂ ਹੱਲ ਕਰਵਾ ਲਿਆ ਤੇ ਐਸਆਈਐਲ ਦਾ ਸਰਵੇ ਕਰਨ ਦੀ ਇਜਾਜ਼ਤ ਜਿਹੜੀ ਹੈ ਉਹ ਪੰਜਾਬ ਸਰਕਾਰ ਨੇ ਦਿੱਤੀ ਉਹਦੇ ਬਦਲੇ ਪੰਜਾਬ ਪੰਜਾਬ ਨੂੰ 5 ਕਰੋੜ ਰੁਪਏ ਖਜ਼ਾਨੇ ਚ ਦਿੱਤਾ ਗਿਆ ਤੇ ਜਿਹੜਾ ਖਜ਼ਾਨੇ ਤੋਂ ਬਾਹਰ ਹੈ ਉਹ ਸੀਗਾ ਪ੍ਰਕਾਸ਼ ਸਿੰਘ ਬਾਦਲ ਨੂੰ ਗੁਰਦਾਉਂ ਦੇ ਵਿੱਚ 18 ਏਕੜ ਜ਼ਮੀਨ ਜਿੱਥੇ ਇਹਨਾਂ ਨੇ ਹੁਣ ਆਪਣੇ 5 ਸਟਾਰ ਹੋਟਲ ਬਣਾਏ ਹੋਏ ਨੇ ਇੱਥੋਂ ਮਸਲਾ ਸ਼ੁਰੂ ਹੋਇਆ ਉਸ ਤੋਂ ਬਾਅਦ ਸਰਵੇ ਹੋਇਆ ਤਾਂ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆ ਗਈ ਸੈਂਟਰ ਦੇ ਵਿੱਚ ਅ ਇੰਦਰਾ ਗਾਂਧੀ ਜਿਹੜੀ ਸੀ ਉਸ ਵੇਲੇ ਪ੍ਰਧਾਨ ਮੰਤਰੀ ਸੀ ਤੇ ਇੰਦਰਾ ਗਾਂਧੀ ਜੀ ਆਏ ਕਪੂਰੀ ਦੇ ਵਿੱਚ ਜਿਹਦਾ ਇਨਵੀਟੇਸ਼ਨ ਕਾਰਡ ਮੇਰੇ ਕੋਲ ਪਿਆ ਮੈਂ ਤੁਹਾਨੂੰ ਦਿਖਾਣਾ ਚਾਹੁੰਗਾ 8 ਅਪ੍ਰੈਲ 1982 ਥਰਸਡੇ ਪ੍ਰਬਿਊਨ ਦੇ ਵਿੱਚ ਇਸ਼ਤਿਹਾਰ ਲੱਗਿਆ ਸੀਗਾ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਮੈਂ ਦਿਖਾਇਆ ਇਹ ਚ ਕੀ ਗਿਆ ਜਾਂਦਾ ਹਾਰਟਿਐਸਟ ਵੈਲਕਮ ਟੂ ਦਾ ਡਾਇਨਾਮਿਕ ਲੀਡਰ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਆਫ ਇੰਡੀਆ on thursday the 8th april 1982 at 9 am at kapuri patiala to lay the foundation of svi syl canal bakkiya prem gupta chairman whatever te naal captain maninder singh ji di photo hai jide ke us vele mp si hai patiala a dosto inna da asli chehra dono partiyan da ikne sarve kar di yach ditti akali dal ne te doojiyan ne ਚਾਂਦੀ ਦੀ ਕਹੀ ਤੇ ਚਾਂਦੀ ਦਾ ਪੱਠੜ ਲੈ ਕੇ ਤਕੀਆ ਲੈ ਕੇ ਤਕਾਰੀ ਲੈ ਕੇ ਕੈਪਟਨ ਮਹਿੰਦਰ ਸਿੰਘ ਜੀ ਇੰਦਰ ਗਾਂਧੀ ਦੇ ਸਾਹਮਣੇ ਖੜੇ ਸੀ ਤੇ ਦੋਨੋਂ ਹੀ ਹੁਣ ਪੰਜਾਬ ਦੇ ਪਾਣੀਆਂ ਦੇ ਅਖੌਤੀ ਰਾਖੇ ਬਣਦੇ ਨੇ ਪ੍ਰਕਾਸ਼ ਸਿੰਘ ਬਾਦਲ ਖਰਾ ਨੇ ਵੋਟਾਂ ਤੋਂ ਪਹਿਲਾਂ ਬਹੁਤ ਵੱਡੇ ਵੱਡੇ ਹੋਲਡਿੰਗ ਲਗਾਏ ਪੰਜਾਬ 'ਚ ਜੋਗਾ ਜਲਵਾ ਕਿ ਪੰਜਾਬ ਦੇ ਪਾਣੀਆਂ ਵਾਸਤੇ ਵੱਡੀ ਤੋਂ ਵੱਡੀ ਕੁਰਬਾਨੀ ਦੇਣ ਲਈ ਤਿਆਰ ਆ ਕੁਰਬਾਨੀ ਦੇਣੀ ਸੀ ਤਾਂ ਉਸ ਵੇਲੇ ਸਰਵੇ ਕਰਨ ਦੀ ਇਜਾਜ਼ਤ ਕਿਉਂ ਦਿੱਤੀ ਤਿਆਰੀਆਂ ਪਕਾਉਣੇ ਤੁਸੀਂ ਚਟਾਲਿਆਂ ਨਾਲ ਬਾਤ ਲੋਕਾਂ ਨੂੰ ਤੁਸੀਂ ਮੂਰਖ ਬਣਾਉਨੇ ਹੋ ਤੇ ਕੈਪਟਨ ਮਰਿੰਦਰ ਸਿੰਘ ਕਹਿੰਦਾ ਮੈਂ ਪੰਜਾਬ ਦੇ ਪਾਣੀਆਂ ਦਾ ਰਾਖਾ ਮੈਂ ਅਸਤੀਫਾ ਦੇ ਦਿੰਦਾ ਲੋਕ ਸਭਾ ਤੋਂ ਅੰਮ੍ਰਿਤਸਰ ਤੋਂ ਲੋਕ ਸਭਾ ਤੋਂ ਅਸਤੀਫਾ ਦੇਦਾ ਤੇ ਇਹ ਪੰਜਾਬ ਦੇ ਪਾਣੀਆਂ ਦਾ ਰਾਖਾ ਅੱਧੀ ਰਾਖੀ ਕਰਨੀ ਸੀ ਕੈਪਟਨ ਸਾਹਿਬ ਤਾਂ ਫਿਰ ਆ ਜਿਹੜੀਆਂ ਤੁਹਾਡੀਆਂ ਇਨਵੀਟੇਸ਼ਨ ਕਾਰਡ ਨੇ ਏ ਕਦੇ ਵਾਸਤੇ ਨੇ ਉਸ ਦਿਨ ਚਾਂਦੀ ਦੀ ਕਹੀ ਲੈ ਕੇ ਕੀ ਕਰਨ ਗਏ ਸੀ ਉੱਥੇ ਸੋ ਇਹਨਾਂ ਦਾ ਅਸਲੀ ਚਿਹਰਾ ਹੁਣ ਸਾਹਮਣੇ ਆ ਗਿਆ ਦੋਸਤੋ ਤੇ ਹੁਣ ਇਨੈਲੋ ਜਾਨੀ ਕਿ ਦੇਵੀ ਲਾਲ ਦੀ ਪਾਰਟੀ ਇੰਡੀਅਨ ਨੈਸ਼ਨਲ ਲੋਕ ਦਲ ਹੁਣ INLD ਨੂੰ ਪਤਾ ਨਹੀਂ ਕਿੱਥੋਂ ਮੋਹ ਜਾਗ ਪਿਆ ਹਰਿਆਣੇ ਨਾਲ ਕਿਉਂ ਅਸੀਂ ਤਾਂ ਨਹਿਰ ਬੁੱਟਾਂ ਦੇ ਜੀ ਅੱਜ ਹਾਲਾਂਕਿ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਸੁਪਰੀਮ ਕੋਰਟ ਨੇ ਫੈਸਲੇ ਦੇ ਵਿੱਚ ਕਿਹਾ ਹੈ ਕਿ ਬੈਠ ਕੇ ਵੀ ਹੱਲ ਹੋ ਸਕਦਾ ਹੈ ਮਸਲਾ ਮੈਂ INLD ਵਾਲਿਆਂ ਨੂੰ ਪੁੱਛਣਾ ਚਾਹੁੰਦਾ ਹਾਲਾਂਕਿ ਉਹਨਾਂ ਦੇ ਜਿਹੜੇ ਵੱਡੇ ਲੀਡਰ ਨੇ ਦੋਨੇ ਪ੍ਰਕਾਸ਼ ਜਿਹੜਾ ਓਮ ਪ੍ਰਕਾਸ਼ ਚਟਾਲਾ ਤੇ ਉਹਨਾਂ ਦਾ ਬੇਟਾ ਜਿਹੜਾ ਉਹ ਤਾਂ ਅੰਦਰ ਨੇ ਕ腐ਸ਼ਨ ਦੇ ਕੇਸ ਚ ਅਨੈਲੋਜੀ ਕੀ ਰਹਿ ਗਿਆ ਹੁਣ ਕਿ 10 ਸਾਲ ਪਹਿਲਾਂ ਤੁਹਾਨੂੰ 10 ਸਾਲ ਦੇ ਵਿੱਚ ਵਿੱਚ ਕਦੇ ਵੀ ਐਸਵਾਈਐਲ ਦੀ ਯਾਦ ਨਹੀਂ ਆਈ ਕਿਉਂ ਨਹੀਂ ਆਈ ਕਿਉਂਕਿ 10 ਸਾਲ ਤੁਹਾਡੇ ਪਰਮ ਮਿੱਤਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਸੀ ਫਿਰ ਇਹਨੇ ਸਰਕਾਰ ਤੇ ਕੋਈ ਸੰਕਟ ਆ ਜਾਂਦਾ ਜਦੋਂ ਹੁਣ ਉਹ ਹਾਰ ਰਹੇ ਨੇ ਤਾਂ ਹੁਣ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਅਕਾਲੀ ਦਲ ਦੇ ਹੱਕ ਦੇ ਵਿੱਚ ਤੁਸੀਂ ਉਹਨਿੰਧਤਰ ਰਹੇ ਹੋ ਇਹ ਮਸਲੇ ਨੂੰ ਹੁਣ ਉਹ ਤੁਸੀਂ ਜ਼ਖਮਾਂ ਨੂੰ ਛੇੜ ਰਹੇ ਹੋ ਸਾਡੇ ਅਕਾਲੀ ਦਲ ਤੇ ਇਨੈਲੋ ਦਾ ਜਿਹੜਾ ਆਪਸ ਦੇ ਵਿੱਚ ਰਿਸ਼ਤਾ ਆਪਸ ਭਾਈਚਾਰਾ ਜਿਹੜਾ ਉਹ ਪੂਰੀ ਦੁਨੀਆ 'ਚ ਕਿਸੇ ਤੋਂ ਛੁਪਿਆ ਨਹੀਂ ਹੋਇਆ ਸਿਆਣੇ ਕਹਿੰਦੇ ਐ ਪਰ ਕਹਾਵਤ ਐ ਜਦੋਂ ਕੋਈ ਬਹੁਤੀ ਜ਼ਿਆਦਾ ਦੋਸਤੀ ਹੋਵੇ ਦੋ ਜਣਿਆਂ ਦੀ ਤਾਂ ਇਹ ਕਿਹਾ ਜਾਂਦਾ ਇੱਕ ਦੇ ਘਰ ਰੋਟੀ ਖਾ ਕੇ ਦੂਜੇ ਦੇ ਘਰ ਪਾਣੀ ਪੀਂਦੇ ਨੇ ਏਹੀ ਦੋਸਤੀ ਪ੍ਰਕਾਸ਼ ਸਿੰਘ ਬਾਦਲ ਤੇ ਓਮ ਪ੍ਰਕਾਸ਼ ਚਟਾਲੀਵਰਾਂ ਦੀ ਸੀ ਦੇਵੀ ਲਾਲਵਰਾਂ ਦੇ ਪਰਿਵਾਰ ਦੀ ਸੀ ਦੋਨੇ ਮੁੱਖ ਮੰਤਰੀ ਗਵਾਂਡੀ ਸੀ ਹਰਿਆਣੇ ਦੇ ਮੁੱਖ ਮੰਤਰੀ ਦਾ ਘਰ ਵੀ ਉੱਥੀ ਹੈ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਦਾ ਘਰ ਹੈ ਇੱਕ ਦਿਕਰ ਰੋਟੀ ਖਾ ਕੇ ਦੂਜੀ ਦੇ ਕਰ ਪਾਣੀ ਪੀਣ ਵਾਲਾ ਕੰਮ ਸੀ ਬਹੁਤਾ ਦੂਰ ਨਾ ਜਾਈਏ ਤਾਂ ਪਿਛਲੀਆਂ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਚ ਪ੍ਰਕਾਸ਼ ਸਿੰਘ ਬਾਦਲ ਨੇ ਆਕਾਲੀ ਦਲ ਵੱਲੋਂ ਬੀਜੇਪੀ ਨੂੰ ਇੱਕ ਪਾਸੇ ਛੱਡ ਕੇ ओमप्रकाश चौटाला ਦੀ ਪਾਰਟੀ ਐਨਐਲਓ ਵਾਸਤੇ ਪ੍ਰਚਾਰ ਕੀਤਾ ਸੀ ਇੱਥੋਂ ਹੀ ਸਿੱਧ ਹੁੰਦਾ ਆਪ ਵਿੱਚ ਕਿਉਂ ਖਿਚੜੀ ਨੇ ਤੇ ਪ੍ਰਕਾਸ਼ ਸਿੰਘ ਬਾਦਲ ਹਨ ਹਾਰ ਚੁੱਕੇ ਨੇ ਉਹਨੂੰ ਪਤਾ ਲੱਗ ਗਿਆ ਕਿ 2017 ਦੀ ਜੰਗ ਅਸੀਂ ਹਾਰ ਚੁੱਕੇ ਹਾਂ ਤੇ ਜਦੋਂ ਫੌਜਾਂ ਹਾਰਦੀਆਂ ਹੁੰਦੀਆਂ ਨੇ ਤਾਂ ਪਿੱਛੇ ਹਟਦੀਆਂ ਹਟਦੀਆਂ ਫੌਜਾਂ ਦੋਸਤੋ ਬਰੂਦੀ ਸਰੰਗਾਂ ਬਿਛਾ ਜਾਂਦੀਆਂ ਨੇ ਕਿ ਚਲੋ ਅਸੀਂ ਤਾਂ ਹਾਰ ਹੀ ਰਹੇ ਹਾਂ ਉਹਨਾਂ ਦੇ ਦੋ ਚਾਰ ਟੈਂਕ ਜਿਹੜੇ ਉੱਡ ਜਾਣਗੇ ਇਹ ਕੰਮਾਂ ਤੇ ਆ ਗਏ ਹੁਣ ਪ੍ਰਕਾਸ਼ ਸਿੰਘ ਬਾਦਲ ਉਹ ਪੰਜਾਬ ਦੀ ਤਰੱਕੀ ਤੇ ਪੰਜਾਬ ਦੇ ਵਿਕਾਸ ਦੇ ਰਾਹ 'ਚ ਹੁਣ ਇਹ ਬਰੂਦੀ ਸਰੰਗਾਂ ਬਿਛਾ ਰਹੇ ਨੇ ਇਨੈਲੋ ਨੂੰ ਕਹਿ ਕੇ ਕਿ ਤੁਸੀਂ ਰੌਲਾ ਪਾ ਦਿਓ ਪੰਜਾਬ ਚ ਆਪਣਾ ਕਾਨੂੰਨ ਦੀ ਸਥਿਤੀ ਜਿਹੜੀ ਉਹਨੂੰ ਖਰਾਬ ਕਰ ਦੋ ਸਾਨੂੰ ਯਕੀਨ ਹੈ ਕਿ ਪੰਜਾਬ ਦੇ ਲੋਕ ਇਸ ਗੱਲ ਦੀ ਸਮਝਦਾਰ ਨੇ ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਅਮਨ ਤੇ ਸ਼ਾਂਤੀ ਰੱਖਣੀ ਹੈ ਆਪਾਂ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਨੇ ਇਸ ਸਰਕਾਰਾਂ ਦਾ ਧਿਆਨ ਵਿਕਾਸ ਦੇ ਤੇ ਤਰੱਕੀ ਦੇ ਮੁੱਦਿਆਂ ਤੋਂ ਪਟਕਾਉਣ ਦੀ ਕੋਸ਼ਿਸ਼ ਕਰ ਰਹੇ ਨੇ ਆਮ ਆਦਮੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਕੈਂਪੇਨ ਕਮੇਟੀ ਦਾ ਚੇਅਰਮੈਨ ਹੋਣ ਦੇ ਨਾਤੇ ਇੱਕ ਜ਼ਿੰਮੇਵਾਰ ਵਰਕਰ ਹੋਣ ਦੇ ਨਾਤੇ ਮੈਂ ਪੂਰੀ ਦੁਨੀਆ ਦੇ ਪੰਜਾਬੀਆਂ ਨੂੰ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਦਾ ਸਟੈਂਡ ਜਿਹੜਾ ਹਜ਼ਾਰਾਂ ਵਾਰੀ ਮੈਂ ਵੀ ਬੋਲ ਚੁੱਕਿਆ ਸਟੇਜਾਂ ਤੇ ਮੀਡੀਆ ਅੱਗੇ ਅੱਜ ਵੀ ਬੋਲਦੇ ਨੇ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਪਾਣੀਆਂ ਦੇ ਹੱਕ 'ਚ ਖੜੂਗੀ। ਉਹਦੇ ਵਾਸਤੇ ਸਾਨੂੰ ਜੋ ਮਰਜ਼ੀ ਕਰਨਾ ਪਵੇ। ਹਾਲਾਂਕਿ ਫਰਜ ਬਣਦਾ ਸੀ ਪ੍ਰਕਾਸ਼ ਸਿੰਘ ਬਾਦਲ ਦਾ। ਪੌਣੇ 3 ਸਾਲ ਤਾਂ ਮੋਦੀ ਸਰਕਾਰ ਬਣੀ ਨੂੰ ਹੋ ਗਏ। ਪਹਿਲਾਂ ਤਾਂ ਕਹਿੰਦੇ ਸੀ ਸੈਂਟਰ ਕਾਂਗਰਸ ਆ ਜੀ ਇਹ ਮੰਤਰੀ ਮੰਡਲ ਆ ਸਲੂ ਕਰਦੇ ਆ ਜੀ, ਮੰਤਰੀ ਮੰਡਲ ਆ ਸਲੂ ਕਰਦੇ ਪੰਜਾਬ ਨਾਲ ਤੇ ਹੁਣ ਤਾਂ ਬਾਪੂ ਜੀ ਸਕੇ ਹੀ ਨਹੀਂ ਮੋਦੀ ਸਾਹਿਬ। ਹੁਣ ਤਾਂ ਉਹਨਾਂ ਕੋਲ ਜਾ ਕੇ ਮਸਲਾ ਹੱਲ ਕਰਾ ਲੈਂਦੇ। ਸੋ ਇਹਨਾਂ ਦੀ ਨੀਤਾਂ 'ਚ ਫਰਕ ਹੈ। ਇਹ ਆਪਸ ਦੋਨੇ ਰਲੇ ਹੋਏ ਨੇ ਇਹ ਆਮ ਆਦੀ ਪਾਰਟੀ ਦੀ ਸਰਕਾਰ ਨੂੰ ਤੇ ਪੰਜਾਬ ਨੂੰ ਇਹ ਤਰੱਕੀ ਕਰਦਾ ਨਹੀਂ ਦੇਖ ਸਕਦੇ ਪੰਜਾਬ ਕੋਲੇ ਕੋਈ ਪਾਣੀ ਨਹੀਂ ਹੈਗਾ ਹੁਣ ਪੰਜਾਬ ਦਾ ਨਾਮ ਹੀ ਸਿਰਫ ਮੈਂ ਪਾਰਲੀਮੈਂਟ ਦੇ ਵਿੱਚ ਵੀ ਇਹ ਗੱਲ ਬੋਲੀ ਹੈ ਸਿਰਫ ਪੰਜਾਬ ਦਾ ਨਾਮ ਹੀ ਪਾਣੀਆਂ ਤੇ ਰਹਿ ਗਿਆ ਪੰਜ ਆਬ ਸਾਡੇ ਕੋਲੇ ਨਾ ਪੀਣ ਵਾਲਾ ਪਾਣੀ ਹੈ ਪੰਜਾਬ ਕੋਲੇ ਨਾ ਹੀ ਖੇਤੀ ਵਾਸਤੇ ਸਾਡੇ ਕੋਲੇ ਸਿੰਚਾਈ ਵਾਲਾ ਪਾਣੀ ਹੈ ਹੋਰ ਤਾਂ ਹੋਰ ਇਹਨਾਂ ਮਾੜੀ ਨੀਤਾਲੇ ਤੇ ਲਾਲਚੀ ਲੀਡਰਾਂ ਕਰਕੇ ਹੁਣ ਤਾਂ ਪੰਜਾਬੀਆਂ ਦੀਆਂ ਅੱਖਾਂ 'ਚੋਂ ਵੀ ਪਾਣੀ ਮੁੱਕ ਗਿਆ ਰੋ ਰੋ ਕੇ ਕਿਸਾਨ ਸਾਡਾ ਮਰ ਰਿਹਾ ਹੈ ਨੌਜਵਾਨ ਸਾਡਾ ਖੁਦਕੁਸ਼ੀਆਂ ਕਰ ਰਿਹਾ ਹੈ ਬਾਹਰਲੇ ਮੁਲਕਾਂ ਨੂੰ ਅਸੀਂ ਭੱਜ ਰਹੇ ਹਾਂ ਅਸੀਂ ਰੋਟੀ ਵਾਸਤੇ ਤਰਾ ਤਰਾ ਕਰ ਰਹੇ ਹਾਂ ਹਫੜਾ ਤਫੜੀ ਮੱਚੀ ਪਈ ਹੈ ਗੈਂਗਸਟਰ ਪੈਦਾ ਕਰਤੇ ਸੋ ਸਾਨੂੰ ਉਹ ਪੰਜਾਬ ਜਿਹੜਾ ਪੰਜਾਬ ਗਿੱਧੇ ਪੰਗੜੇ ਪਾਉਂਦਾ ਸੀ ਜਿਹੜਾ ਪੰਜਾਬ ਹੱਸਦਾ ਖੇੜਦਾ ਸੀ ਸਾਰੇ ਮੁਲਕ ਦਾ ਢਿੱਡ ਭਰਦਾ ਸੀ ਅੱਜ ਉਹ ਆਪ ਭੁੱਖਾ ਸੌਣ ਤੇ ਮਜਬੂਰ ਕਰਤਾ ਅੱਜ ਉਹ ਆਪ ਪੰਜਾਬ ਰੋਣ ਤੇ ਮਜਬੂਰ ਕਰਤਾ ਸੋ ਪੰਜਾਬ ਕੋਲੇ ਕਿਸੇ ਕਿਸਮ ਦਾ ਕੋਈ ਪਾਣੀ ਨਹੀਂ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਆਉਗੀ ਤਾਂ ਅਸੀਂ ਪੰਜਾਬ ਦੇ ਪਾਣੀਆਂ ਦੇ ਹੱਕ 'ਚ ਖੜਾਂਗੇ ਇਹ ਵਿਰੋਧੀ ਪਾਰਟੀਆਂ ਦੇ ਅਫਵਾਹਾਂ ਤੇ ਨਾ ਜਾਇਓ ਕੈਪਟਨ ਨਵਿੰਦਰ ਸਿੰਘ ਜੀ ਕਿੰਨਾ ਗੈਰ ਜ਼ਿੰਮੇਵਾਰਾ ਨਾ ਬਿਆਨ ਦੇ ਰਹੇ ਨੇ ਕਿ ਆਮ ਆਦਮੀ ਪਾਰਟੀ ਦਾ ਪ੍ਰਧਾਨ ਜਿਹੜਾ ਅਰਵਿੰਦ ਕੇਜਰੀਵਾਲੂ ਹਰਿਆਣੇ ਤੋਂ ਐ ਇਸ ਕਰਕੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਪੰਜਾਬ ਦੇ ਵਿੱਚ ਤਾਂ ਸਾਰਾ ਪਾਣੀ ਹਰਿਆਣੇ ਚਲੇ ਜਾਊਗਾ ਕੈਪਟਨ ਸਾਹਿਬ ਮੈਂ ਤੁਹਾਨੂੰ ਕੁਛ ਨਾ ਚਾਹਨਾ ਜੇ ਕਾਂਗਰਸ ਦੀ ਸਰਕਾਰ ਆ ਗਈ ਤਾਂ ਸਾਰਾ ਪਾਣੀ ਇਟਲੀ ਚਲੇ ਜਾਊਗਾ ਕਿਉਂਕਿ ਤੁਹਾਡੀ ਪ੍ਰਧਾਨ ਜਿਹੜੀ ਇਟਲੀ ਤੋਂ ਐ ਇਹ ਕੋਈ ਗੱਲਾਂ ਨਹੀਂ ਕਰਨ ਵਾਲੀਆਂ ਕੋਈ ਮੁੱਦਿਆਂ ਦੀ ਗੱਲ ਕਰੋ ਕੋਈ ਸਿਆਣਪ ਤੁਸੀਂ ਫੌਜ ਦੇ ਵਿੱਚ ਅਫਸਰ ਰਹੇ ਹੋ ਪੜੇ ਲਿਖੇ ਹੋ ਮੁੱਖ ਮੰਤਰੀ ਰਹਿ ਚੁੱਕੇ ਹੋ ਤੁਹਾਡੀ ਵਾਈਫ ਜਿਹੜੀ ਹੈ ਉਹ ਵਿਦੇਸ਼ ਮੰਤਰੀ ਰਹਿ ਚੁੱਕੀ ਹੈ ਇਹ ਗੈਰ ਜ਼ਿੰਮੇਦਾਰانہ ਬਿਆਨ ਦੇਣੇ ਬੰਦ ਕਰੋ ਤੇ ਬਾਦਲ ਸਾਹਿਬ ਪਤਾ ਨਹੀਂ ਕਿਹੜੀ ਕੁਰਬਾਨੀ ਦੀ ਗੱਲ ਕਰਦੇ ਸੀ ਰਾਜ ਤਾਂ ਕਰ ਗਏ ਹੁਣ ਹੁਣ ਅਮਰੀਕਾ ਚਲੇ ਗਏ ਤੇ ਕੁਰਬਾਨੀ ਕਿੱਥੇ ਜੀ ਉਹ ਜਿਹੜੀ ਤੁਸੀਂ ਪਾਣੀ ਵਾਸਤੇ ਦੇਣੀ ਸੀ ਸੇ ਸਭ ਇਹ ਮਾਗਰ ਮਛ ਦੇ ਹੰਝੂ ਬਹਾਉਂਦੇ ਨੇ ਤੇ ਪੰਜਾਬ ਦੇ ਪੋਲੀ ਪਾਲੀ ਲੋਕਾਂ ਨੂੰ ਮੂਰਖ ਬਣਾਉਂਦੇ ਨੇ ਆਮ ਆਦਮੀ ਪਾਰਟੀ ਵੱਲੋਂ ਸਪਸ਼ਟ ਕਰਨ ਦੇਣਾ ਚਾਹੁੰਦੇ ਆ ਸਾਰੀ ਹਾਈ ਕਮਾਂਡ ਵੱਲੋਂ ਜਿੰਨੀ ਵੀ ਲੀਡਰਸ਼ਿਪ ਹੈ ਸਾਰੇ ਵੱਲੋਂ ਕਿਆ ਆਮ ਆਦੀ ਪਾਰਟੀ ਪੰਜਾਬ ਦੇ ਪਾਣੀਆਂ ਦੇ ਹੱਕ 'ਚ ਖੜੂਗੀ ਉਹਦੇ ਵਾਸਤੇ ਸਾਨੂੰ ਚਾਹੀਏ ਸੁਪਰੀਮ ਕੋਰਟਾਂ ਦੇ ਵਿੱਚ ਅਪੀਲ ਨੂੰ ਦੁਬਾਰੇ ਸਾਨੂੰ ਰਿਟ ਪਾਉਣੀ ਪਵੇ ਉਹਦਾ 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 ਵਿਰੋਧ ਕਰਨਾ ਪਵੇ ਜਿਸ ਤਰ੍ਹਾਂ ਵੀ ਸਾਨੂੰ ਆਮਨ ਸ਼ਾਂਤੀ ਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਵਿਰੋਧ ਕਰਾਂਗੇ ਅਸੀਂ ਇਨੀ ਕਹਿੰਦੇ ਕਿ ਅਸੀਂ ਲੋਕਾਂ ਨੂੰ ਢੜਕਾਉਂਦੇ ਆ ਸੋ ਮੈਂ ਵੀ ਬੇਨਤੀ ਕਰੂੰਗਾ ਪੰਜਾਬ ਦੇ ਲੋਕਾਂ ਨੂੰ ਕਿ ਸ਼ਾਂਤੀ ਰੱਖਿਓ ਔਰ ਹਰਿਆਣੇ ਦੇ ਲੋਕਾਂ ਨੂੰ ਵੀ ਭਰਾ ਨੇ ਸਾਡੇ ਉਹ ਵੀ ਉਹਨਾਂ ਨੂੰ ਬੇਨਤੀ ਕਰਦਿਆਂ ਕਿ ਸ਼ਾਂਤੀ ਰੱਖਿਓ ਵੱਡੇ ਵੱਡੇ ਮਸਲੇ ਉਹ ਕਹਿੰਦੇ ਆ ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ ਰਜਾਮੰਦੀ ਕਰ ਲੋ ਨਿਬੜ ਜਾਂਦੇ ਨੇ ਇਹਨਾਂ ਨੂੰ ਪਿਆਰ ਨਾਲ ਸਿਆਣੇ ਬੰਦਿਆਂ ਨੂੰ ਬਿਠਾ ਕੇ ਏਕਸਪਰਟ ਬੰਦਿਆਂ ਨੂੰ ਬਿਠਾ ਕੇ ਆਪਾਂ ਇਹਨਾਂ ਨੂੰ ਨਿਵੇੜਾਂਗੇ ਕਿਉਂਕਿ ਅਸੀਂ ਲੜਨਾ ਨਹੀਂ ਬਹੁਤ ਖੂਨ ਵਹਿ ਚੁੱਕਿਆ ਬਹੁਤ ਹੰਝੂ ਵਹਿ ਚੁੱਕੇ ਨੇ ਹੁਣ ਸਾਡੇ ਕੋਲ ਸਿਰਫ ਤਰੱਕੀ ਤੋਂ ਬਿਨਾ ਹੋਰ ਕੋਈ ਰਸਤਾ ਨਹੀਂ ਹੈਗਾ ਹੁਣ ਸਾਨੂੰ ਇਧਰ ਉਧਰ ਭੜਕਾਉਣ ਦੀ ਕੋਸ਼ਿਸ਼ ਨਾ ਕਰੋ ਸੋ ਇਹਨਾਂ ਦੀਆਂ ਰਾਜਨੀਤਿਕ ਚਾਲਾਂ ਚ ਇਹਨਾਂ ਦੀ ਲੂੰਬਰ ਚਾਲਾਂ ਚ ਨਹੀਂ ਆਉਣਾ ਮੈਂ ਇੱਕ ਵਾਰੀ ਫੇਰ ਸਪਸ਼ਟ ਕਰ ਦੇਣਾ ਕਿ ਐਸਵਾਈਐਲ ਦੇ ਮੁੱਦੇ ਤੇ ਪੰਜਾਬ ਜਿਹੜਾ ਉਹ ਆਪਣੇ ਹੱਕ ਮੰਗੂਗਾ ਪੰਜਾਬ ਨੇ ਸਾਰੇ ਮੋਰਖਾ ਟੈਡ ਪਰਿਆ ਪੰਜਾਬ ਨੇ ਆਜ਼ਾਦੀ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ ਪੰਜਾਬ ਨੇ ਕਦੇ ਕਿਸੇ ਚੀਜ਼ ਦਾ ਮੋਲ ਨਹੀਂ ਮੰਗਿਆ ਪਰ ਪੰਜਾਬ ਨੂੰ ਜੇ ਭੁੱਖਾ ਮਰਨ ਦੀ ਕਗਾਰ ਤੇ ਲੈ ਕੇ ਆਉਣ ਦੀਆਂ ਚਾਲਾਂ ਚ ਲੈ ਜਾਣਗੇ ਤਾਂ ਪੰਜਾਬ ਜਿਹੜਾ ਉਹ ਆਪਣੇ ਹੱਕਾਂ ਲਈ ਲੜਨਾ ਜਾਣਦਾ ਕਿਉਂਕਿ ਹੱਕ ਮੰਗਿਆ ਤਾਂ ਨਹੀਂ ਮਿਲਦੇ ਹੱਕ ਖੋਣੇ ਕਹਿੰਦੇ ਨੇ ਸੋ ਅਸੀਂ ਪੰਜਾਬ ਦੀ ਹਾਂ ਅਸੀਂ ਪੰਜਾਬ ਦਾ ਪਾਣੀ ਪੀਂਦੇ ਹਾਂ ਅਸੀਂ ਪੰਜਾਬ ਦਾ ਅੰਨ ਖਾਂਦੇ ਹਾਂ ਸਾਡਾ ਫਰਜ਼ ਹੈ ਕਿ ਅਸੀਂ ਪੰਜਾਬ ਦੀ ਮਿੱਟੀ ਪ੍ਰਤੀ ਪੰਜਾਬ ਦੀ ਧਰਤੀ ਪ੍ਰਤੀ ਆਪਣਾ ਫਰਜ਼ ਨਿਭਾਈਏ ਬਹੁਤ-ਬਹੁਤ ਮਿਹਰਬਾਨੀ ਤੁਸੀਂ ਜਿੱਥੇ ਵੀ ਬੈਠੇ ਸੁਣ ਰਹੇ ਹੋ ਦੇਖ ਰਹੇ ਹੋ ਸਾਨੂੰ ਮੀਰ ਹੈ ਕਿ ਆਪ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਹੱਕਾਂ ਦੀ ਲੜਾਈ ਨੂੰ ਲੜਾਂਗੇ ਤੇ ਜਿੱਤੂ ਵੀ ਹੋਵਾਂਗੇ ਇਨਕਲਾਬ ਜ਼ਿੰਦਾਬਾਦ